ਅੱਗੇ ਸਾਡਾ ਬੱਚਾ ਵੀ ਐਵੇਂ ਮਰ ਗਿਆ ਚਮੜੀ ਦੇ ਰੋਗ ਨਾਲ। ਸੱਪ ਫਿਰਨ ਦੇ ਸੀ ਕਿੱਦਣ ਦੇ ਸਾਡੇ ਘਰਾਂ ਕੋਲ। ਮੈਂ ਮੰਮਾ ਨੂੰ ਵੀ ਕਿਹਾ ਸੀ ਵੀ ਸੱਪ ਘੁੰਮਦੇ ਫਿਰਦੇ ਆ, ਨਿਗਾਹ ਰੱਖਿਓ, ਪਰ ਫੇਰ ਵੀ ਅੱਜ ਸਾਡੀ ਝੋਟੀ ਲੜ ਹੀ ਗਿਆ।
ਸੱਪ ਲੜ ਗਿਆ ਪੁੱਤਾਂ?
ਹਾਂਜੀ, ਅਸੀਂ ਤਾਂ ਨਾਂ ਵੀ ਸੋਚੇ ਹੋਏ ਸੀ ਵੀ ਜਦ ਸੂਏਗੀ ਫਿਰ ਅਸੀਂ ਨਾਂ ਵੀ ਉਹਨਾਂ ਦੇ ਰੱਖਾਂਗੇ, ਪਰ ਸਾਨੂੰ ਨਹੀਂ ਸੀ ਪਤਾ ਵੀ ਸੂਣ ਤੋਂ ਪਹਿਲਾਂ ਹੀ ਉਹਨੇ ਮਰ ਜਾਣਾ।
ਇੱਥੇ ਆ ਜਾ ਅੰਕੂ, ਇੱਥੇ ਆ ਜਾ।
ਇਹਦੇ ਮੈਨੂੰ ਫੜਾ।
ਚਲੋ ਪੁੱਤ ਫੜੋ, ਪੁੱਤ ਫੜ ਲਓ।
ਅਸੀਂ ਬਹੁਤ ਖੁਸ਼ ਹਾਂ, ਜਿਹੜੇ ਵੀਰਾਂ ਨੇ ਸਾਨੂੰ ਮੱਝ ਦਿੱਤੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ NRI ਵੀਰਾਂ ਨੇ ਵੀ ਸਾਡੀ ਮਦਦ ਕੀਤੀ, ਰੱਬ ਉਹਨਾਂ ਨੂੰ ਵੀ ਉਮਰਾਂ ਬਖਸ਼ੇ, ਰੱਬ ਚੜ੍ਹਦੀ ਕਲਾ ਵਿੱਚ ਉਹਨਾਂ ਰੱਖੇ ਤੇ ਉਹਨਾਂ ਦੀ ਕਮਾਈ ਵਿੱਚ ਬਰਕਤਾਂ ਪਾਵੇ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਤੇ ਉਹ ਮੱਝ ਸੋਹਣੀ?
ਹਾਂਜੀ।
ਤੇ ਨਾਂ ਕਹਿੰਦੇ ਰੱਖਣਾ, ਨਾਮ ਕੀ ਰੱਖਣਾ?
ਅਸੀਂ ਮੱਝ ਦਾ ਨਾਂ ਬੂਟਾ ਰੱਖਿਆ ਤੇ ਉਹਦੀ ਧੀ ਦਾ ਨਾਮ ਰੱਖਿਆ ਸੋਨਾ।
ਬੂਟਾ ਕਿਉਂ ਰੱਖਿਆ ਨਾਂ?
ਬੂਟਾ, ਸਾਡੀ ਮੱਝ ਪਹਿਲਾਂ ਹੀ ਮਰ ਚੁੱਕੀ ਸੀ ਤੇ ਹੁਣ ਸਾਨੂੰ ਦੁਬਾਰਾ ਮੱਝ ਮਿਲ ਚੁੱਕੀ ਹੈ, ਇਸ ਲਈ ਉਹਦਾ ਨਾਂ ਵੀ ਅਸੀਂ ਬੂਟਾ ਰੱਖਿਆ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਵੀਰਾਂ ਨੇ ਸਾਡੀ ਇਸ ਮੱਝ ਲੈ ਕੇ ਦਿੱਤੀ ਹੈ ਸਾਨੂੰ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰੱਬ ਉਹਨਾਂ ਨੂੰ ਚੜ੍ਹਦੀ ਉਮਰ ਕਲਾ ਵਿੱਚ ਰੱਖੇ, ਉਹਨਾਂ ਦੀ ਕਮਾਈ 'ਚ ਬਰਕਤ ਪਾਵੇ। ਉਹ ਐਵੇਂ ਹੀ ਹੋਰ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀ ਬਾਂਹ ਜਿਹੜੀ ਫੜਦੇ ਰਹਿਣ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਪੁੱਤ, ਇਹਨਾਂ ਨੇ ਪਹਿਲਾਂ ਫੋਨ ਕੀਤਾ ਸੀ ਤੁਹਾਨੂੰ? ਕਿੱਥੋਂ ਕਿੱਥੋਂ ਆ ਨੇ?
ਹਾਂ, ਹਾਂਜੀ, ਕੀਤਾ ਸੀਗਾ। ਇਹ ਵੀਰ ਨੇ ਸਾਨੂੰ ਮੱਝ ਲੈ ਕੇ ਉਹਦੀ ਵੀਡੀਓ ਬਣਾ ਕੇ ਫਿਰ ਕੀਤਾ ਸੀ ਵੀ ਤੁਹਾਨੂੰ ਮੱਝ ਪਸੰਦ ਹੈ ਤੇ ਸਾਨੂੰ ਦੱਸ ਦਿਓ, ਨਹੀਂ ਤਾਂ ਅਸੀਂ ਹੋਰ ਵੇਖ ਲਾਂਗੇ। ਅਸੀਂ ਕਿਹਾ ਨਹੀਂ, ਸਾਨੂੰ ਮੱਝ ਪਸੰਦ ਹੈ, ਸਾਡੀ ਬੂਟਾ ਵਰਗੀ ਇਹ ਮੱਝ ਹੈ, ਅਸੀਂ ਇਹੀ ਲੈਣੀ ਹੈ।
ਇਹ ਕਿੱਥੋਂ ਆਏ ਨੇ ਪਤਾ?
ਇਹ ਗੁਰਦਾਸਪੁਰ ਤੋਂ ਆਏ ਨੇ। ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਨੇ ਕਿਹਾ ਸੀ ਮੇਰੇ ਫਾਦਰ ਸਾਹਿਬ ਛੱਡ ਕੇ ਜਾਣਗੇ, ਨਾਲ ਕੁਛ ਹੋਰ ਮੈਂਬਰ ਆਣਗੇ। ਉਹ ਅੱਜ ਆਣ ਕੇ ਸਾਨੂੰ ਜਿਹੜੀ ਮੱਝ ਹੈ ਦੇ ਚੱਲੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੇ ਬੇਟੇ ਬਾਹਰ ਰਹਿੰਦੇ ਆ, ਉਹਨਾਂ ਨੇ ਵੀਡੀਓ ਵੇਖੀ ਤੇ ਉਹਨਾਂ ਨੇ ਗੱਲ ਵੀ ਇਹ ਪਰਿਵਾਰ ਨਾਲ ਕੀਤੀ। ਫਿਰ ਮੇਰੇ ਨਾਲ ਗੱਲ ਕੀਤੀ ਆ, ਡੈਡੀ ਜੀ ਆਹ ਗੱਲ ਹੋਈ ਆ ਤੇ ਤੁਸੀਂ ਮੱਝ ਕੋਈ ਨਾ ਕੋਈ ਲੈ ਕੇ ਤੇ ਜ਼ਰੂਰ ਉੱਥੇ ਪਹੁੰਚਾ ਕੇ ਆਓ। ਤੇ ਫਿਰ ਅਸੀਂ ਇਹ ਉਪਰਾਲਾ ਜਿਹੜਾ ਵਾ ਤੇ ਬਾਕੀ ਮਾਲਕ ਢੋ ਢਕਾਉਣ ਵਾਲਾ, ਜੋ ਮਾਲਕ ਦਾ ਅਕਾਲ ਪੁਰਖ ਦਾ ਹੁਕਮ ਆ ਉਹੀ ਹੁੰਦਾ ਹੈ। ਉਹ ਤੇ ਸਿਰਫ ਆਹ ਬੰਦੇ ਦਾ ਨਾਂ ਹੀ ਹੈ, ਉਹ ਜਿਸ ਤਰ੍ਹਾਂ ਤੋਰਦਾ ਵਾ, ਉਹ ਗੁਰੂ ਨਾਨਕ ਦੀ ਮਿਹਰ ਹੋਈ ਤੇ ਅਸੀਂ ਇੱਧਰ ਨੂੰ ਤੁਰ ਪਏ ਹਾਂ। ਚੰਗੇ ਕੰਮ ਨੂੰ ਮਾਲਕ ਹੀ ਤੋਰਦਾ ਜੀ, ਸਭ ਨੂੰ ਜੁੜਨਾ ਚਾਹੀਦਾ। ਮੈਂ ਤਾਂ ਹੋਰ ਵੀ ਸੰਗਤਾਂ ਨੂੰ ਅਪੀਲ ਕਰੂੰਗਾ ਤੇ ਸਿਰਫ ਇਸੇ ਪਰਿਵਾਰ ਦੀ ਨਹੀਂ, ਜੇ ਹੋਰ ਵੀ ਇਹੋ ਜਿਹੇ ਅੰਮ੍ਰਿਤਧਾਰੀ ਪਰਿਵਾਰ ਆ, ਜੇ ਕਿਸੇ ਵੱਲੋਂ ਵਾਂਝੇ ਆ ਤੇ ਸਾਡਾ ਫਰਜ਼ ਬਣਦਾ ਤੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਆਪਣੇ ਦਲ ਪੰਥ ਨੂੰ ਅੱਗੇ ਵਧਾਈਏ। ਗੁਰੂ ਮਹਾਰਾਜ ਦੀ, ਗੁਰੂ ਨਾਨਕ ਦੇਵ ਨੇ ਆਖਿਆ ਤੇ ਕਿਰਤ ਕਰੋ, ਵੰਡ ਛਕੋ।
ਅਸੀਂ ਇਹਨਾਂ ਦੇ, ਸਾਡੇ ਚਾਚਾ ਜੀ ਹੁਣਾਂ ਨੇ ਬੱਚਿਆਂ ਦੀ ਵੀਡੀਓ ਬਾਹਰੋਂ ਪਾਈ, ਸਾਡੇ ਬ੍ਰਦਰ ਨੇ ਇਟਲੀ ਤੋਂ, ਤੇ ਚਾਚਾ ਜੀ ਹੁਣਾਂ ਨੇ ਇਹੋ ਉਪਰਾਲਾ ਕੀਤਾ ਵੀ ਪੁੱਤਰ ਮੱਝ ਲੱਭੋ ਤੇ ਛੱਡ ਕੇ ਆਈਏ। ਅਸੀਂ ਅੱਜ ਇਸ ਪਰਿਵਾਰ ਨੂੰ ਮੱਝ ਦੇਣ ਆਏ ਆ, ਤਾਂ ਅਸੀਂ ਇਹਨਾਂ ਨੂੰ ਇਹੋ ਹੀ ਕਹਿੰਦੇ ਆ ਕਿ ਬੱਚਿਆਂ ਦੀ ਜਿੰਨੀ ਹੋ ਸਕਦੀ ਹੋਰ ਵੀ ਮਦਦ ਕਰੋ ਇਹਨਾਂ ਦੀ, ਕਿਉਂਕਿ ਇਹਨਾਂ ਦੇ ਭਾਜੀ ਜਿਹੜੇ ਕਮਰੇ ਆ ਬਿਲਕੁਲ ਸਹੀ ਨਹੀਂ ਹੈਗੇ, ਕਿਉਂਕਿ ਕਾਨਿਆਂ ਵਾਲੀਆਂ ਛੱਤਾਂ। ਤੇ ਮੈਂ ਤੇ ਹੋਰ ਵੀ ਆਪਣੇ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਇਸ ਪਰਿਵਾਰ ਦੀ ਜਿੰਨੀ ਹੋ ਸਕੇ ਮਦਦ ਕਰੋ। ਕੱਲਾ ਇਸ ਪਰਿਵਾਰ ਦੀ ਨਹੀਂ, ਹੋਰ ਵੀ ਪਰਿਵਾਰਾਂ ਦੀ ਮਦਦ ਕਰੋ। ਜੇ ਮਤਲਬ ਕਿ ਅਸੀਂ ਕਹਿੰਦੇ ਆ ਨਾ, ਸਾਡੇ ਸਿੱਖ ਬਰਾਦਰੀਆਂ ਕਿਉਂ ਚਲੀਆਂ ਜਾਂਦੀਆਂ ਵਾ ਉਹਨਾਂ ਦੇ ਕ੍ਰਿਚਨਾਂ ਵੱਲ ਨੂੰ, ਈਸਾਈਆਂ ਵੱਲ ਨੂੰ ਕਿਉਂ ਚਲੀਆਂ ਜਾਂਦੀਆਂ, ਕ੍ਰਿਸਚਨਾਂ ਵੱਲ ਨੂੰ ਕਿਉਂ ਚਲੀਆਂ ਜਾਂਦੀਆਂ? ਜਾਂਦੀਆਂ ਇਸੇ ਕਰਕੇ ਹੀ ਆ ਕਿ ਸਾਡੇ ਧਰਮ ਦਾ ਇਕੱਠ ਨਹੀਂ ਹੈਗਾ, ਸਾਡਾ ਧਰਮ ਕਿਸੇ ਵਾਸਤੇ ਖਲੋਂਦਾ ਨਹੀਂ ਆ। ਅਸੀਂ ਇਹ ਕਰਕੇ ਅਪੀਲ ਕਰਦੇ ਹਾਂ ਆਪਣੇ ਸਾਰੇ ਭਰਾਵਾਂ ਨੂੰ ਕਿ ਕੋਈ ਵੀ ਇਹੋ ਜਿਹੇ ਪਰਿਵਾਰ ਨੂੰ ਲੋੜ ਪੈਂਦੀ ਆ ਤੇ ਮੇਰੇ ਭਰਾ ਮੋਢੇ ਨਾਲ ਮੋਢਾ ਨਾਲ ਲਾ ਕੇ ਉਹਦੇ ਖਲੋ, ਕਿਉਂਕਿ ਜੋ ਆਉਣ ਵਾਲਾ ਸਾਡੀ ਜਨਰੇਸ਼ਨ ਆ ਉਹ ਦੂਜੇ ਪਾਸੇ ਨੂੰ ਨਾ ਜਾਵੇ।
ਸਾਡੀ ਮੱਝ ਨੂੰ ਪਤਾ ਨਹੀਂ ਕੀ ਹੋਇਆ, ਸੂਣ ਵਾਲੀ।